ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੁਸੈਨੀ ਜੁਧ ਕਥਨੰ। ਭੁਜੰਗ ਪ੍ਰਿਆਤ ਛੰਦ। ਗਇਓ ਖਾਨ ਜਾਦਾ ਪਿਤਾ ਪਾਸ ਭੱਜੰ, ਸਕੈ ਜਵਾਬ ਦੈ ਨਾ ਹਨੇ ਸੂਰ ਲੱਜੰ। ਤਹਾ ਠੋਕ ਬਾਹਾ ਹੁਸੈਨੀ ਗਰਜਿਅੰ, ਸਭੈ ਸੂਰ ਲੈ ਕੈ ਸਿਲਾ ਸਾਜ ਸੱਜਿਅੰ। ਕਰਿਓ ਜੋਰ ਸੈਨੰ ਹੁਸੈਨੀ ਪਇਆਨੰ, ਪ੍ਰਥਮ ਕੂਟ ਕੈ ਲੂਟ ਲੀਨੇ ਅਵਾਨੰ। ਪੁਨਰ ਡੱਡ ਵਾਲੰ ਕੀਓ ਜੀਤ ਜੇਰੰ, ਕਰੇ ਬੰਦ ਕੈ ਰਾਜ ਪੁੱਤਰਾਨ ਚੇਰੰ। ਪੁਨਰ ਦੂਨ ਕੋ ਲੂਟ ਲੀਨੋ ਸੁਧਾਰੰ, ਕੋਈ ਸਾਮੁਹੇ ਹੋਇ ਸਕਿਓ ਨਾ ਗਵਾਰੰ। ਲਿਓ ਛੀਨ ਅੰਨੰ ਦਲੰ ਬਾਂਟ ਦੀਅੰ, ਮਹਾ ਮੂੜਿਅੰ ਕੁਤਸਤੰ ਕਾਜ ਕੀਅੰ। ਦੋਹਰਾ। ਕਿਤਕ ਦਿਵਸ ਬੀਤਤ ਭਏ, ਕਰਤ ਉਸੈ ਉਤਪਾਤ। ਗਵਾਲੇਰੀਅਨ ਕੀ ਪਰਤ, ਭੀ ਆਨ ਮਿਲਨ ਕੀ ਬਾਤ। ਜਾਉ ਦਿਨ ਦੁਇਕ ਨ ਵੈ ਮਿਲਤ, ਤਬ ਆਵਤ ਅਰ ਰਾਏ। ਕਾਲ ਤਿਨੂ ਕੇ ਘਰ ਬਿਖੈ, ਡਾਰੀ ਕਲਹ ਬਨਾਏ। ਚਉਪਈ। ਗਵਾਲੇਰੀਆ ਮਿਲਨ ਕਹੁ ਆਏ, RAM Singh ਭੀ ਸੰਗ ਸਿਧਾਏ। ਚਤਰਥ ਆਨ ਮਿਲਤ ਭਏ ਜਾਮੰ, ਫੂਟ ਗਈ ਲਖ ਨਜ਼ਰ ਗੁਲਾਮੰ। ਦੋਹਰਾ। ਜੈਸੇ ਰਵ ਕੇ ਤੇਜ ਤੇ ਰੇਤ ਅਧਿਕ ਤਪਤਾਏ, ਰਵ ਬਲ ਛੁਦਰ ਨ ਜਾਣਈ ਆਪਨ ਹੀ ਗਰਬਾਏ। ਚਉਪਈ। ਤੈਸੇ ਹੀ ਫੂਲ ਗੁਲਾਮ ਜਾਤ ਭਇਓ, ਤਿਨੈ ਨ ਦ੍ਰਿਸ਼ਟ ਤਰੇ ਆਨਤ ਭਇਓ। ਕਹਲੂਰੀਆ ਕਟੌਚ ਸੰਗ ਲਹਿ, ਜਾਨਾ ਆਨ ਨ ਮੋ ਸਰ ਮਹਿ ਮਹਿ। ਤਿਨ ਜੋ ਧਨ ਆਨੋ ਥੋ ਸਾਥਾ, ਤੇ ਦੇ ਰਹੇ ਹੁਸੈਨੀ ਹਾਥਾ। ਦੇਤ ਲੇਤ ਆਪਨ ਕੁਰ ਰਾਨੇ, ਤੇ ਧਨ ਲੈ ਨਿਜ ਧਾਮ ਸਿਧਾਨੇ। ਚੇਰੋ ਤਬੈ ਤੇਜ ਧਨ ਤਇਓ, ਭਲਾ ਬੁਰਾ ਕਛ ਲਖਤ ਨ ਭਇਓ। ਛੰਦ ਬੰਦ ਨਹਿ ਨੈਕ ਵਿਚਾਰਾ, ਜਾਤ ਭਇਓ ਦੇ ਤਬਹਿ ਨਗਾਰਾ। ਦਾਵ ਘਾਵ ਤਿਨ ਨੈਕ ਨ ਕਰਾ, ਸਿੰਘਹਿ ਘੇਰ ਸਸਾ ਸਸਾ ਕਹੁ ਡਰਾ। 15 ਪਹਿਰ ਗਿਰਦ ਤਿਹ ਕੀਓ, ਖਾਨ ਪਾਨ ਤਿਨ ਜਾਨ ਨ ਦੀਓ। ਖਾਨ ਪਾਨ ਬਿਨ ਸੂਰ ਰਿਸਾਏ, ਸਾਮ ਕਰਨ ਹਿਤ ਦੂਤ ਪਠਾਏ। ਦਾਸ ਨਿਰਖ ਸੰਗ ਸੈਨ ਪਠਾਨੀ, ਫੂਲ ਗਇਓ ਤਿਨ ਕੀ ਨਹੀਂ ਮਾਨੀ। 10 ਸਹੰਸਰ ਅਬ ਹੀ ਕੈ ਦੈਹੋ, ਨਾ ਧਰਮੀਚ ਮੂੰਡ ਪਰ ਲੈਹੋ। ਸਿੰਘ ਸੰਗਤੀਆ ਤਹਾ ਪਠਾਏ, ਗੋਪਾਲੈ ਸੋ ਧਰਮ ਦੇ ਲਿਆਏ।
ਤਿਨ ਕੇ ਸੰਗ ਨ ਉਨ ਕੀ ਬਨੀ, ਤਬ ਕਿਰਪਾਲ ਚਿਤ ਮੋਹ ਇਹ ਗਨੀ। ਐਸ ਘਾਤ ਫਿਰ ਹਾਥ ਨ ਐ ਹੈ, ਸਭਹੂੰ ਫੇਰ ਸਮੋ ਛਲ ਜੈ ਹੈ। ਗੋਪਾਲੈ ਸੋ ਅਬੈ ਗਹਿ ਲੀਜੈ, ਕੈਦ ਕੀਜੀਐ ਕੈ ਬਧ ਕੀਜੈ। ਤਨਕ ਭਨਕ ਜਬ ਤਿਨ ਸੁਨ ਪਾਈ, ਨਿਜ ਦਲ ਜਾਤ ਭਇਓ ਭਟਰਾਈ। ਮਧ ਭਾਰ ਛੰਦ। ਜਬ ਗਇਓ ਗੋਪਾਲ ਕੁਪਿਓ ਕਿਰਪਾਲ, ਹਿੰਮਤ ਹੁਸੈਨ ਜੁਮੈ ਲੁਜੈਨ। ਕਰ ਕੈ ਗੁਮਾਨ ਜੁਮੈ ਜਵਾਨ, ਬੱਜੇ ਤਬਲ ਦੁੰਦਬ ਦਬਲ। ਬੱਜੇ ਨਿਸ਼ਾਨ ਨੱਚੇ ਕਿਕਾਨ, ਬਾਹੈ ਤੜਾਕ ਉਠੈ ਕੜਾਕ। ਬੱਜੇ ਨਿਸੰਗ ਗੱਜੇ ਨਿਹੰਗ, ਛੁਟੈ ਕਿਰਪਾਨ ਲਿਟੈ ਜੁਆਨ। ਤੁਪਕ ਤੜਾਕ ਕੈਬਰ ਕੜਾਕ, ਸੈਥੀ ਸੜਾਕ ਛੌਹੀ ਛੜਾਕ। ਗੱਜੇ ਸੋ ਬੀਰ ਬੱਜੇ ਗਹੀਰ, ਵਿਚਰੇ ਨਿਹੰਗ ਜੈਸੇ ਪਿਲੰਗ। ਹੁੱਕੇ ਕਿਕਾਣ ਧੁੱਕੇ ਨਿਸ਼ਾਨ, ਬਾਹੈ ਤੜਾਕ ਝੱਲੈ ਝੜਾਕ। ਜੁਝੇ ਨਿਹੰਗ ਲਿਟੇ ਮਲੰਗ, ਖੁੱਲੇ ਕਿਸਾਰ ਜਨ ਜਟਾ ਧਾਰ। ਸੱਜੇ ਰਜੇਂਦਰ ਗੱਜੇ ਗਜੇਂਦਰ, ਉਤਰੇ ਖਾਨ ਲੈ ਲੈ ਕਮਾਨ। ਤ੍ਰਿਭੰਗੀ ਛੰਦ। ਕੁਪਿਓ ਕਿਰਪਾਲੰ ਸੱਜ ਮਰਾਲੰ, ਬਾਹ ਬਿਸਾਲੰ ਧਰ ਢਾਲੰ। ਧਾਏ ਸਭ ਸੂਰੰ ਰੂਪ ਕਰੂਰੰ, ਚਮਕਤ ਨੂਰੰ ਮੁਖ ਲਾਲੰ। ਲੈ ਲੈ ਸੋ ਕਿਰਪਾਨੰ ਬਾਣ ਕਮਾਣੰ, ਸੱਜੇ ਜੁਆਨੰ ਤਨ ਤਤੰ। ਰਨ ਰੰਗ ਕਲੋਲੰ ਮਾਰਹੀ ਬੋਲੰ, ਜਨ ਗਜ ਡੋਲੰ ਬਨ ਮੱਤੰ। ਭੁਜੰਗ ਛੰਦ। ਤਬੈ ਕੋਪੀਆਂ ਕਾਗੜੇ ਸੰਕਟੋਚੰ, ਮੁਖੰ ਰਕਤ ਨੈਣੰ ਤਜੇ ਸਰਬ ਸੋਚੰ। ਉਤੇ ਉਠੀਆਂ ਖਾਨ ਖੇਤੰ ਖਤੰਗੰ, ਮਨੋ ਬਿਹਚਰੇ ਮਾਸ ਹੇਤੰ ਪਿਲੰਗੰ। ਬਜੀ ਭੇਰ ਭੁੰਕਾਰ ਤੀਰੰ ਤੜਕੇ, ਮਿਲੇ ਹੱਥ ਬਥੰ ਕਿਰਪਾਣੰ ਕੜਕੇ। ਬੱਜੇ ਜੰਗ ਨੀਸਾਨ ਕਥੇ ਕਥੀਰੰ, ਫਿਰੈ ਰੁੰਡ ਮੁੰਡੰ ਤਨੰ ਤਛ ਤੀਰੰ। ਉਠੈ ਟੋਪ ਟੂਕੰ ਗੁਰਜੈ ਪ੍ਰਹਾਰੇ, ਰੁਲੇ ਲੁੱਥ ਜੁਥੰ ਗਿਰੇ ਬੀਰ ਮਾਰੇ। ਪਰੈ ਕਤੀਆਂ ਘਾਤ ਨਿਰਘਾਤ ਬੀਰੰ, ਫਿਰੈ ਰੁੰਡ ਮੁੰਡੰ ਤਨੰ ਤਛ ਤੀਰੰ। ਬਹੀ ਬਾਹੁ ਆਘਾਤ ਨਿਰਘਾਤ ਬਾਣੰ, ਉਠੇ ਨਦ ਨਾਦੰ ਕੜਕੇ ਕਿਰਪਾਣੰ। ਛਕੇ ਛੋਭ ਛਤਰੀ ਤਜੈ ਬਾਣ ਰਾਜੀ, ਬਹੇ ਜਾਹੇ ਖਾਲੀ ਫਿਰੈ ਛੂਛ ਤਾਜੀ। ਜੁਟੇ ਆਪ ਮੈਂ ਬੀਰ ਬੀਰੰ, ਜੁਝਾਰੇ ਮਨੋ ਗੱਜ ਜੁਟੇ ਦੰਤਾਰੇ ਦੰਤਾਰੇ। ਕਿਦੋ ਸਿੰਘ ਸੋ ਸਾਰ ਦੂਲੰ ਅਰੁਜੇ, ਤਿਸੀ ਭਾਂਤ ਕਿਰਪਾਲ ਗੋਪਾਲ ਜੁਝੇ। ਹਰੀ ਸਿੰਘ ਧਾਇਓ ਤਹਾਂ ਏਕ ਬੀਰੰ, ਸਹੇ ਦੇਹ ਆਪੰ ਭਲੀ ਭਾਂਤ ਤੀਰੰ। ਮਹਾਕੋਪ ਕੈ ਬੀਰ ਬ੍ਰਿੰਦੰ ਸੰਘਾਰੇ, ਬਡੋ ਜੁਧ ਕੈ ਦੇਵ ਲੋਕੰ ਪਧਾਰੇ। ਹਠਿਓ ਹਿੰਮਤੰ ਕਿੰਮਤੰ ਲੈ ਕਿਰਪਾਨੰ, ਲਏ ਗੁਰਜ ਚੱਲੰ ਸੋ ਜਲਾਲ ਖਾਨੰ। ਹਠੇ ਸੂਰਮਾ ਮਤ ਜੋਧਾ ਜੁਝਾਰੰ, ਪਰੀ ਕੁੱਟ ਕੁੱਟੰ ਉਠੇ ਸ਼ਸਤਰ ਝਾਰੰ। ਰਸਾਵਲ ਛੰਦ। ਜਸੰਗ ਵਾਲ ਧਾਏ ਤੁਰੰਗੰ ਨਚਾਏ, ਲਇਓ ਘੇਰ ਹੁਸੈਨੀ ਹਨਿਓ ਸਾਂਗ ਪੈਨੀ। ਤਿਨੁ ਬਾਣ ਬਾਹੇ ਵੱਡੇ ਸੈਨ ਗਾਹੇ, ਜਿਸੈ ਅੰਗ ਲਾਗਿਓ ਤਿਸੈ ਪ੍ਰਾਣ ਤਿਆਗਿਓ। ਜਬੈ ਘਾਵ ਲਾਗਿਓ ਤਬੈ ਕੋਪ ਜਾਗਿਓ, ਸੰਭਾਰੀ ਕਮਾਣੰ ਹਨੇ ਬੀਰ ਬਾਣੰ। ਚਹੂੰ ਔਰ ਢੂਕੇ ਮੁਖੰ ਮਾਰ ਕੂਕੇ, ਨਿਰਭੈ ਸ਼ਸਤਰ ਬਾਹੈ ਦੋਊ ਜੀਤ ਚਾਹੈ। ਰਿਸੇ ਖਾਨ ਜਾਦੇ ਮਹਾਮਦ ਮਾਦੇ। ਮਹਾਬਾਣ ਬਰਖੇ ਸਭੈ ਸੂਰ ਹਰਖੇ, ਕਰੈ ਬਾਣ ਅਰਚਾ ਧਨੁਰਬੇਦ ਚਰਚਾ। ਸੋ ਸਾਂਗੰ ਸੰਭਾਲੰ ਕਰੇ ਤਉ ਨ ਠਾਮੰ। ਬਲੀ ਬੀਰ ਰੁੱਝੇ ਸਮੂਹ ਸ਼ਸਤਰ ਜੁਝੇ। ਲੱਗੈ ਧੀਰ ਧੱਕੈ ਕਿਰਪਾਣੰ ਚਨੱਕੈ ਕੜਕੈ ਕਮਾਣੰ ਚਣੰਕੇ ਕਿਰਪਾਣੰ ਕੜਕਾਰ ਛੁੱਟੈ ਚਣੰਕਾਰ ਉੱਠੈ। ਹਠੀ ਸ਼ਸਤਰ ਝਾਰੈ ਨ ਸੰਕਾ ਵਿਚਾਰੈ, ਕਰੈ ਤੀਰ ਮਾਰੰ ਫਿਰੈ ਲੋਹ ਧਾਰੰ। ਨਦੀ ਸ਼ਰੋਣ ਪੂਰੰ ਫਿਰੈ ਗਹਿਣ ਹੂਰੰ, ਉਬੇ ਖੇਤ ਪਾਲੰ ਬੱਕੇ ਬਿਕਰਾਲੰ। ਪਾਦੜੀ ਛੰਦ। ਤਹ ਹੜ ਹੜਾਏ ਹੱਸੇ ਮਸਾਨ, ਲਿੱਟੇ ਗਜੇਂਦਰ ਛੁੱਟੇ ਕਿਕਾਨ। ਜੁੱਟੇ ਸੋ ਬੀਰ ਤਹ ਕੜਕ ਜੰਗ, ਛੁੱਟੀ ਕਿਰਪਾਨ ਬੁੱਠੇ ਖਤੰਗ। ਡਾਕਣ ਡਹੱਕ ਚਾਵੜ ਚਿਕਾਰ, ਕਾਕੰ ਕਹੱਕ ਬੱਜੇ ਦੁਧਾਰ। ਖੋਲੰ ਖੜਕ ਤੁਪਕ ਤੜਾਕ, ਸੈਥੰ ਸੜਕ ਧੱਕੰ ਤਹਾਕ। ਭੁਜੰਗ ਛੰਦ। ਤਹ ਆਪ ਕੀਨੋ ਹੁਸੈਨੀ ਉਤਾਰੰ, ਸਭੋ ਹਾਥ ਬਾਣੰ ਕਮਾਣੰ ਸੰਭਾਰੰ। ਰੁਪੇ ਖਾਨ ਖੂਨੀ ਕਰੈ ਲਾਗ ਜੁਧੰ, ਮੁਖੰ ਰਕਤ ਨੈਣੰ ਭਰੇ ਸੂਰ ਕ੍ਰੁੱਧੰ। ਜਗਿਓ ਜੰਗ ਜਾਲਮ ਸੋ ਜੋਧੰ ਜੁਝਾਰੰ, ਬਹੇ ਬਾਣ ਬਾਂਕੇ ਬਰਛੀ ਦੁਧਾਰੰ। ਮਿਲੇ ਬੀਰ ਬੀਰੰ ਮਹਾਧੀਰ ਬੰਕੇ, ਧਕਾ ਧੱਕ ਸੈਥੰ ਕਿਰਪਾਣੰ ਚਨੰਕੇ। ਭਏ ਢੋਲ ਢੰਕਾਰ ਨਦੰ ਨਫੀਰੰ, ਉਠੈ ਬਾਹੁ ਆਘਾਤ ਗੱਜੈ ਸੋ ਬੀਰੰ। ਨਵੰ ਨਦ ਨੀਸਾਨ ਬੱਜੇ ਅਪਾਰੰ, ਰੁਲੇ ਤਛ ਮੁੱਛੰ ਉਠੇ ਸ਼ਸਤਰ ਝਾਰੰ। ਟਕਾ ਟੋਕ ਟੋਪੰ ਟਕਾ ਟੁਕ ਢਾਲੰ, ਮਹਾਬੀਰ ਬਾਨੈਤ ਬੰਕੇ ਬਿਕਰਾਲੰ। ਨੱਚੇ ਬੀਰ ਬੈਤਾਲਿਅੰ ਭੂਤ ਪ੍ਰੇਤੰ, ਨੱਚੀ ਡਾਕਿਣੀ ਜੋਗਣੀ ਉਰਧ ਹੇਤੰ। ਛੁੱਟੀ ਜੋਗ ਤਾਰੀ ਮਹਾਰੁਦਰ ਜਾਗੇ, ਡਗਿਓ ਧਿਆਨ ਬ੍ਰਹਮੰ ਸਭੈ ਸਿੱਧ ਭਾਗੇ। ਹਸੇ ਕਿੰਨਰੰ ਜਛ ਵਿਦਿਆ ਤਰੇਅੰ, ਨੱਚੀ ਅਛਰਾ ਪਛਰਾ ਚਾਰਣੇਅੰ। ਪਰਿਓ ਘੋਰ ਜੁਧੰ ਸੋ ਸੈਨਾ ਪਰਾਨੀ, ਤਹਾਂ ਖਾਂ ਹੁਸੈਨੀ ਮੰਡਿਓ ਬੀਰ ਬਾਨੀ। ਉਤਰੈ ਬੀਰ ਧਾਏ ਸੋ ਬੀਰੰ ਜਸਵਾਰੰ, ਸਭੈ ਬਿਓਤ ਡਾਰੇ ਬੱਗਾ ਸੇ ਅਸਵਾਰੰ। ਤਹਾਂ ਖਾਂ ਹੁਸੈਨੀ ਰਹਿਓ ਏਕ ਠਾਡੰ, ਮਨੋ ਜੁਧ ਖੰਭੰ ਰਣੰ ਭੂਮ ਗਾਡੰ। ਜਿਸੈ ਕੋਪ ਕੈ ਕੈ ਹਠੀ ਬਾਣ ਮਾਰਿਓ, ਤਿਸੈ ਛੇਦ ਕੈ ਪੈਲ ਪਾਰੇ ਪਧਾਰਿਓ। ਸਹੇ ਬਾਣ ਸੂਰੰ ਸਭੈ ਆਣ ਢੂਕੈ, ਚਹੂੰ ਓਰ ਤੇ ਮਾਰ ਹੀ ਮਾਰ ਕੂਕੈ। ਭਲੀ ਭਾਂਤ ਸੋ ਅਸਤਰ ਔ ਸ਼ਸਤਰ ਝਾਰੇ, ਗਿਰੇ ਭਿਸ਼ਤ ਕੋ ਖਾਂ ਹੁਸੈਨੀ ਸਿਧਾਰੇ। ਦੋਹਰਾ। ਜਬੈ ਹੁਸੈਨੀ ਜੂਝਿਓ ਭਇਓ ਸੂਰ ਮਨ ਰੋਸ, ਭਾਜ ਚਲੇ ਅਵਰੈ ਸਭੈ ਉਠਿਓ ਕਟੋਚਨ ਜੋਸ। ਚੌਪਈ। ਕੋਪ ਕਟੋਚ ਸਭੈ ਮਿਲ ਧਾਏ, ਹਿੰਮਤ ਕਿੰਮਤ ਸਹਿਤ ਰਿਸਾਏ। ਹਰੀ ਸਿੰਘ ਤਬ ਕੀਆ ਉਠਾਨਾ, ਚੁਨ ਚੁਨ ਹਨੇ ਪਖਰੀਆ ਜਵਾਨਾ। ਨਰਾਜ ਛੰਦ। ਤਬੈ ਕਟੋਚ ਕੋਪੀਆਂ ਸੰਭਾਰ ਪਾਵ ਰੋਪੀਆਂ, ਸਰਕ ਸ਼ਸਤਰ ਝਾਰਹੀ ਸੋ ਮਾਰ ਮਾਰ ਉਚਾਰਹੀ। ਚੰਦੇਲ ਚੌਪੀਆਂ ਤਬੈ ਰਿਸਾਤ ਧਾਤ ਭੇ ਸਭੈ।
ਜਿਤੇ ਗਏ ਸੁਮਾਰੀਅੰ, ਬਚੇ ਤਿਤੇ ਸਿਧਾਰੀਅੰ। ਦੋਹਰਾ। ਸਾਤ ਸਵਾਰਨ ਕੇ ਸਹਿਤ ਜੂਝੈ ਸੰਗਤ ਰਾਏ। ਦਰਸੋ ਸੁਨ ਜੁਝੈ ਤਿਨੈ ਬਹੁਰ ਜੁਝਤ ਭਇਓ ਆਏ। ਹਿੰਮਤ ਹੂੰ ਉਤਰਿਓ ਤਹਾਂ ਬੀਰ ਖੇਤ ਮੰਝਾਰ। ਕੇਤਨ ਕੇਤਨ ਘਾਇ ਸਹੈ ਕੇਤਨ ਕੇਤਨ ਝਾਰ। ਬਾਜ ਤਹਾਂ ਜੂਝਤ ਭਇਓ ਹਿੰਮਤ ਗਇਓ ਪਰਾਏ। ਲੋਥ ਕਿਰਪਾ ਲਹਿ ਕੀਨ ਮਿਤ ਕੋਪ ਪਰੇ ਅਰ ਰਾਏ। ਰਸਾਵਲ ਛੰਦ। ਬਲੀ ਬੈਰ ਰੁਝੈ ਸਮੂਹ ਸਾਰ ਜੁਝੈ। ਕਿਰਪਾ ਰਾਮ ਗਾਜੀ ਲਰਿਓ ਸੈਨ ਭਾਜੀ। ਮਹਾ ਸੈਨ ਗਾਹੈ ਨਿਰਭੈ ਸ਼ਸਤਰ ਬਾਹੈ। ਘਨਿਓ ਕਾਲ ਕੈ ਕੈ ਚੱਲੈ ਜਸ ਲੈ ਕੈ। ਬੱਜੇ ਸੰਖ ਨਾਦੰ ਸੁਰੰ ਨਿਰਬਿਖਾਦੰ। ਬੱਜੇ ਡੌਡੰ ਹਠੇ ਸ਼ਸਤਰ ਕੱਢੰ। ਪਰੀ ਭੀਰ ਭਾਰੀ ਜੁਝੈ ਛਤਰ ਧਾਰੀ। ਮੁਖੰ ਮੁੱਛ ਬੰਕੰ ਮੰਡੇ ਬੀਰ ਹੰਕੰ। ਮੁਖੰ ਮਾਰ ਬੋਲੈ ਰਣੰ ਭੂਮ ਡੋਲੈ। ਹਥਿਆਰੰ ਸੰਭਾਰੈ ਉਬੈ ਬਾਜ ਡਾਰੈ। ਦੋਹਰਾ। ਰਣ ਜੁਝਤ ਕਿਰਪਾਲ ਕੇ ਨਾਚਤ ਭਇਓ ਗੋਪਾਲ। ਸੈਨ ਸਭੈ ਸਿਰਦਾਰ ਦੈ ਭਾਜਤ ਭਈ ਬਿਹਾਲ। ਖਾਨ ਹੁਸੈਨ ਕਿਰਪਾਲ ਕੇ ਹਿੰਮਤ ਰਣ ਜੂਝੰਤ। ਭਾਜ ਚਲੇ ਜੋਧਾ ਸਭੈ ਜਿਮ ਦੇ ਮੁਕਟ ਮਹੰਤ। ਚੌਪਈ। ਇਹ ਬਿਧ ਸਤਰ ਸਭੈ ਚੁਨ ਮਾਰੇ, ਗਿਰੇ ਆਪਨੇ ਸੂਰ ਸੰਭਾਰੇ। ਤਹ ਘਾਇਲ ਹਿੰਮਤ ਕਹਿ ਲਹਾ, ਰਾਮ ਸਿੰਘ ਗੋਪਾਲ ਸਿਉ ਕਹਾ। ਜਿਨ ਹਿੰਮਤ ਅਸ ਕਲਹ ਬਢਾਇਓ, ਘਾਇਲ ਆਜ ਹਾਥ ਵਹਿ ਆਇਓ। ਜਬ ਗੋਪਾਲ ਐਸੇ ਸੁਨ ਪਾਵਾ, ਮਾਰ ਦਿਓ ਜੀਅਤ ਨ ਉਠਾਵਾ। ਜੀਤ ਭਈ ਰਣ ਭਇਓ ਉਝਾਰਾ, ਸਿਮਰਤ ਕਰ ਸਭ ਘਰੋ ਸਿਧਾਰਾ। ਰਾਖ ਲਿਓ ਹਮ ਕੋ ਜਗ ਰਾਈ, ਲੋਹ ਘਟਾ ਅਨਤੈ ਬਰਸਾਈ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਹੁਸੈਨੀ ਬਦਹ ਕਿਰਪਾਲ ਹਿੰਮਤ ਸੰਗਤੀਆ ਬਦ ਵਰਣਨੰ ਨਾਮ 11ਮੋ ਧਿਆਏ ਸਮਾਪਤ। ਮਸਤ ਸੁਭ ਮਸਤ ਅਪਜੂ। ਚੌਪਈ। ਜੁਧ ਭਇਓ ਇਹ ਭਾਂਤ ਅਪਾਰਾ, ਤੁਰਕਨ ਕੋ ਮਾਰਿਓ ਸਿਰਦਾਰਾ। ਰੇਸ ਤਨ ਖਾਨ ਦਿਲਾਵਰ ਤਏ, ਇਤੈ ਸੌਰ ਪਠਾਵਤ ਭਏ। ਉਤੈ ਪਠਿਓ ਉਨ ਸਿੰਘ ਜੁਝਾਰਾ, ਤਿਹ ਭਲਾਨ ਤੇ ਖੇਦ ਨਿਕਾਰਾ। ਏਤ ਗਜ ਸਿੰਘ ਪੰਮਾ ਦਲ ਜੋਰਾ, ਧਾਏ ਪਰੇ ਤਿਨ ਊਪਰ ਭੋਰਾ। ਉਤੈ ਜੁਝਾਰ ਸਿੰਘ ਭਇਓ ਆਡਾ, ਜਿਮ ਰਨ ਖੰਭ ਭੂਮ ਰਨ ਗਾਡਾ। ਗਾਡਾ ਚੱਲੈ ਨਾ ਹਾਡਾ ਚੱਲ ਹੈ, ਸਾਮੁਹਿ ਸੇਲ ਸਮਰ ਮੋ ਝਲ ਹੈ। ਬਾਟ ਚੜੈ ਦਲ ਦੋਊ ਜੁਝਾਰਾ, ਉਤੈ ਚੰਦੇਲ ਇਤੈ ਜਸਵਾਰਾ। ਮੰਡਿਓ ਬੀਰ ਖੇਤ ਮੋ ਜੁਧਾ, ਉਪਜਿਓ ਸਮਰ ਸੂਰ ਮਨ ਕ੍ਰੁੱਧਾ। ਕੋਪ ਭਰੇ ਦੋਊ ਦਿਸ ਭਟ ਭਾਰੇ, ਇਤੈ ਚੰਦੇਲ ਉਤੈ ਜਸਵਾਰੇ। ਢੋਲ ਨਗਾਰੇ ਬੱਜੇ ਅਪਾਰਾ, ਭੀਮ ਰੂਪ ਭੈਰੋ ਭਬਕਾਰਾ।
ਰਸਾਵਲ ਛੰਦ। ਧੁਣੰ ਢੋਲ ਬੱਜੇ ਮਹਾਸੂਰ ਗੱਜੇ, ਕਰੇ ਸ਼ਸਤਰ ਘਾਵੰ ਚੜੇ ਚਿੱਤ ਚਾਵੰ। ਨਿਰਭੈ ਬਾਜ ਡਾਰੈ ਪਰੱਗੈ ਪ੍ਰਹਾਰੈ, ਕਰੇ ਤੇਗ ਘਾਇੰ ਚੜੇ ਚਿੱਤ ਚਾਇੰ। ਬਕੈ ਮਾਰ ਮਾਰੰ ਨ ਸੰਕਾ ਵਿਚਾਰੰ, ਰੁਲੈ ਤਛ ਮੁੱਛੰ ਕਰੈ ਸੁਰਗ ਇੱਛੰ। ਦੋਹਰਾ। ਨੈਕ ਨ ਰਨ ਤੇ ਮੁਰ ਚਲੇ, ਕਰੈ ਨਿਡਰ ਹੋਇ ਘਾਇ। ਗਿਰ ਗਿਰ ਪਰੈ ਪਵੰਗ ਤੇ, ਬਰੇ ਬਰੰਗਨ ਜਾਏ। ਚਉਪਈ। ਇਹ ਬਿਧ ਹੋਤ ਭਇਓ ਸੰਗਰਾਮਾ, ਜੂਝੇ ਚੰਦ ਨਰਾਇਣ ਨਾਮਾ। ਤਬ ਜੁਝਾਰ ਏਕਲ ਹੀ ਧਇਓ, ਬੀਰਨ ਘੇਰ ਦਸੋ ਦਿਸ ਲਇਓ। ਦੋਹਰਾ। ਧਸਿਓ ਕਟਕ ਮੈਂ ਝਟਕਦੈ, ਕਛੂ ਨ ਸੰਕ ਵਿਚਾਰ। ਗਾਹਤ ਭਇਓ ਸੁਬਟਨ ਵੱਡੇ, ਬਾਹਤ ਭਇਓ ਹਥਿਆਰ। ਚਉਪਈ। ਇਹ ਬਿਧ ਘਨੇ ਕਰਨ ਕੋ ਗਾਰਾ, ਭਾਂਤ ਭਾਂਤ ਕੇ ਕਰ ਹਥਿਆਰਾ। ਚੁਨ ਚੁਨ ਬੀਰ ਪਖਰੀਆ ਮਾਰੇ, ਅੰਤ ਦੇਵਪੁਰ ਆਪ ਪਧਾਰੇ। ਚੁਨ ਚੁਨ ਬੀਰ ਪਖਰੀਆ ਮਾਰੇ, ਅੰਤ ਦੇਵਪੁਰ ਆਪ ਪਧਾਰੇ। ਇਤ ਸ੍ਰੀ ਬਚਿੱਤਰ ਨਾਟਕ ਗ੍ਰੰਥੇ ਜੁਝਾਰ ਸਿੰਘ ਜੁਧ ਵਰਣਨੰ ਨਾਮ ਦਵਾਦਸਮੋ ਧਿਆਇ ਸਮਾਪਤ। ਮਸਤ ਸੁਭ ਮਸਤ ਅਫਜੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।